अ, सर, जिस तरीके से पंजाब सरकार ने लैंड पूलिंग स्कीम को वापस लिया है, किस तरीके से आप देखते हैं?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਹੈ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਨਾਲ ਕਾਂਗਰਸ ਪਾਰਟੀ ਦੇ ਉਹਨਾਂ ਵਰਕਰ ਸਾਥੀਆਂ ਨੂੰ ਵੀ ਵਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਨਾਲ ਲੜਾਈ ਲੜੀ ਕਿਸਾਨ ਜਥੇਬੰਦੀਆਂ ਦੇ ਨਾਲ, ਤੇ ਅੱਜ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ। ਇਹ ਉਸੇ ਤਰ੍ਹਾਂ ਦੀ ਗੱਲ ਹੈ, ਕਹਾਵਤ ਹੈ ਕਿਸੇ ਨੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਕਹਿਣ ਦਾ ਮਤਲਬ ਇਹ ਕੋਈ ਪਿਆਰ ਤੇ ਮੋਹ ਮੁਹੱਬਤ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲਈ ਕਿ ਅਚਨਚੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਦਿੱਲੀ ਦੀਆਂ ਉਹਨਾਂ ਜਿਹੜੀਆਂ ਇਹਨਾਂ ਦੀਆਂ ਟੀਮਾਂ ਹੈ, ਦਿੱਲੀ ਪਾਰਟੀ, ਕਿ ਇਹਨਾਂ ਨੂੰ ਪਿਆਰ ਜਾਗਿਆ ਆ ਪੰਜਾਬ ਦੇ ਕਿਸਾਨ ਦੇ ਪ੍ਰਤੀ। ਇਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਸਿਰੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਮਾੜੀ ਨੀਅਤ ਨਾਲ ਬਣਾਈ ਗਈ ਸੀ। ਇਹਦੇ ਵਿੱਚ ਕੋਈ ਕਿਸਾਨਾਂ ਦੇ ਭਲੇ ਲਈ ਨਹੀਂ ਸੀ, ਕੋਈ ਪੰਜਾਬ ਦੇ ਭਲੇ ਲਈ ਨਹੀਂ ਸੀ। ਇਹ ਤਾਂ ਕੇਵਲ ਇੱਕ ਪੈਸੇ ਇਕੱਠੇ ਕਰਨ ਦਾ ਜ਼ਰੀਆ ਸੀਗਾ। ਇੱਕ ਤਾਂ ਝੂਠੇ ਵਾਅਦੇ ਪੂਰੇ ਕਰ ਲਾਂਗੇ ਇਸ ਇਸ ਕੰਮ ਦੇ ਰਾਹੀਂ, ਦੂਸਰਾ ਆਪਣੀਆਂ ਜੇਬਾਂ ਵੀ ਗਰਮ ਕਰ ਲਾਂਗੇ। ਸੋ ਇਸ ਕਰਕੇ ਇਹਦੇ ਤੇ ਮਾਨਯੋਗ ਹਾਈ ਕੋਰਟ ਨੇ ਵੀ ਤੱਥਾਂ ਦੇ ਆਧਾਰ ਤੇ ਰੋਕ ਲਾਈ ਔਰ ਦੇਰ ਆਇਆ ਦਰੁਸਤ ਆਇਆ। ਅਲਟੀਮੇਟਲੀ ਸਰਕਾਰ ਨੂੰ, ਇਸ ਗੂੰਗੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਸਾਨੂੰ ਲੋਕਾਂ ਦਾ ਵਿਰੋਧ ਝੱਲਣਾ ਪੈਣਾ ਹੈ, ਸਾਡਾ ਵੱਡਾ ਨੁਕਸਾਨ ਹੋ ਜਾਏਗਾ। ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ। ਔਰ ਇਸੇ ਤਰ੍ਹਾਂ ਹੀ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਪੰਜਾਬ ਦੇ ਅੰਦਰ ਲੈ ਕੇ ਆਂਦੇ ਸੀ ਤੇ ਬਾਦਲ ਪਰਿਵਾਰ ਨੇ ਉਹ ਤਿੰਨ ਕਾਲੇ ਕਾਨੂੰਨਾਂ ਦੀ ਅਗਵਾਈ ਕੀਤੀ ਸੀ ਔਰ ਇਹ ਕਹਿਣ ਲੱਗ ਪਏ ਸੀ ਉਹ ਕਾਲੇ ਕਾਨੂੰਨ ਬੜੇ ਚੰਗੇ ਹੈ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਇਹ ਜਿਹੜੇ ਕਾਂਗਰਸ ਦੇ ਲੋਕ ਹੈ ਜਾਂ ਇਹ ਕਿਸਾਨ ਜਥੇਬੰਦੀਆਂ ਗੁੰਮਰਾਹ ਕਰ ਰਹੀਆਂ ਹੈ, ਇਹ ਪਾਲਿਸੀ ਬੜੀ ਵਧੀਆ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਨਾਲ ਲੋਕਾਂ ਦਾ ਭਲਾ ਹੋਣਾ ਹੈ। ਸੋ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦੇਤਾ, ਧਰਨਾ ਲਾਇਆ ਔਰ ਉਹ ਅਸਤੀਫੇ ਦਾ ਵੀ ਕੋਈ ਫਾਇਦਾ ਨਹੀਂ ਰਿਹਾ। ਲੋਕਾਂ ਨੇ ਆਪਦੇ ਮਨ ਦੇ ਵਿੱਚੋਂ ਬੀਜੇਪੀ ਦੇ ਪ੍ਰਤੀ ਤੇ ਅਕਾਲੀ ਦਲ ਦੇ ਪ੍ਰਤੀ ਅੱਜ ਤੱਕ ਉਹ ਨਫ਼ਰਤ ਕੱਢੀ ਨਹੀਂ, ਕਿਉਂਕਿ ਇਹਨਾਂ ਨੇ ਉਹ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਦਸਤਖਤ ਕੀਤੇ ਸਨ। ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਲੋਕ ਕਦੇ ਭੁੱਲਣਗੇ ਨਹੀਂ ਕਿ ਕਿਸਾਨ ਦੇ ਪੁੱਤ ਹੁੰਦਿਆਂ ਹੋਇਆਂ ਕਿਸਾਨਾਂ ਦੀ ਜ਼ਮੀਨ ਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਕਰ ਲਈ ਤਾਂ ਸਮਝ ਲਓ ਡਾਕਾ ਵੱਜ ਗਿਆ। ਸੋ ਇਹ ਕਦੇ ਲੋਕਾਂ ਨੇ ਮਾਫ ਨਹੀਂ ਕਰਨਾ। ਸੋ ਪਰ ਮੈਂ ਅੱਜ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਉਹਨਾਂ ਸਾਡੇ ਭਰਾਵਾਂ ਨੂੰ ਜਿਨ੍ਹਾਂ ਨੇ ਇਸ ਅੰਦੋਲਨ ਦੇ ਵਿੱਚ ਆਪਦੀ ਹਾਜ਼ਰੀ ਲਵਾਈ। ਮੈਂ ਤਾਂ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ ਸਪੀਕਰ ਸਾਹਿਬ ਦੇ ਸਾਹਮਣੇ ਇਸ ਮੁੱਦੇ ਨੂੰ ਚੱਕਿਆ ਸੀ। ਅੱਜ ਕਲੇਜੇ ਠੰਡ ਪੈ ਗਈ ਹੈ ਕਿ ਪੰਜਾਬ ਸਰਕਾਰ ਨੇ ਆਪਦਾ ਜਿਹੜਾ ਇਹ ਫਰਮਾਨ ਸੀਗਾ, ਇਲਾਹੀ ਫਰਮਾਨ, ਉਹ ਜਨਤਾ ਦਾ ਰੋਹ ਵੇਖ ਕੇ ਵਾਪਸ ਲੈ ਲਿਆ, ਡਰਦਿਆਂ ਮਾਰਿਆ।
सरकार दबाव में थी?
दबाव में क्या, घबराई हुई थी, डर रही थी, कांप रही थी, घबराई हुई थी। अंदर ही ਅੰਦਰ ਤਾਂ ਮਨ ਡਰ ਰਿਹਾ ਸੀ ਕਿ ਸਾਡੇ ਨਾਲ ਹੋਏਗਾ ਕੀ, ਕਿਉਂਕਿ ਇਹ ਉਸੇ ਤਰ੍ਹਾਂ ਦਾ ਅੰਦੋਲਨ ਬਣਦਾ ਜਾ ਰਿਹਾ ਸੀ ਜਿਸ ਤਰੀਕੇ ਦਾ ਕਿਸਾਨਾਂ ਨੇ ਮੋਰਚਾ ਦਿੱਲੀ ਦੀਆਂ ਬਰੂਹਾਂ ਤੇ ਲਾਇਆ ਸੀ। ਹੁਣ ਇਹ ਸਾਰੇ ਦੀ ਸਾਰੀ ਕਹਾਣੀ ਆਮ ਆਦਮੀ ਪਾਰਟੀ ਦੇ ਗਲ ਪੈਣੀ ਸੀ, ਇਸ ਕਰਕੇ ਸਰਕਾਰ ਡਰਦੀ ਸੀ। ਕਿਸਾਨਾਂ 'ਚ ਬੜਾ ਗੁੱਸਾ ਹੈ ਕਿਸ ਪ੍ਰਕਾਰ ਪਟਿਆਲੇ ਦੀ ਸਰਹੱਦ ਤੇ ਬੈਠੇ ਲੋਕਾਂ ਨੂੰ ਦਿੱਲੀ ਜਾਣ ਵਾਸਤੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਕਿਸ ਤਰ੍ਹਾਂ ਧੱਕਾ ਕੀਤਾ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਵਾਲਾਂ ਤੋਂ ਘੜੀਸਿਆ ਗਿਆ। ਉਹਨਾਂ ਦੇ ਕਰੋੜਾਂ ਰੁਪਏ ਦੇ ਸੰਦ ਤੇ ਟਰੈਕਟਰ ਇਹਨਾਂ ਦੇ ਲੀਡਰਾਂ ਦੇ ਘਰੋਂ ਮਿਲੇ। ਇਹ ਗੱਲ ਪੰਜਾਬ ਦਾ ਕਿਸਾਨ ਹੁਣ ਭੁੱਲਦਾ ਨਹੀਂ ਹੈ। ਇਸੇ ਕਰਕੇ ਮੈਂ ਕਿਹਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਉਹ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾਉਣਗੇ ਜਿਹਦੇ ਨਾਲ ਪੰਜਾਬ ਦੇ ਛੋਟੇ ਦਰਮਿਆਨੇ ਕਿਸਾਨਾਂ ਨੂੰ ਨੁਕਸਾਨ ਪਹੁੰਚੇਗਾ। ਇਹ ਜਿੱਤ ਜਿਹੜੀ ਹੋਈ ਹੈ, ਇਹ ਏਕਤਾ ਦੀ ਜਿੱਤ ਹੈ, ਇਹ ਪੰਜਾਬ ਦੇ ਕਿਸਾਨ ਦੀ ਜਿੱਤ ਹੈ। ਮੈਂ ਦੁਬਾਰਾ ਫੇਰ ਵਧਾਈ ਦੇਣਾ।